ਲੱਖਾਂ ਰੁਪਏ ਖਰਚ ਕਰਕੇ ਰੋਜੀ ਰੋਟੀ ਕਮਾਉਣ ਲਈ ਏਜੰਟਾਂ ਰਾਹੀਂ ਵਿਦੇਸ਼ ਗਏ ਨੌਜਵਾਨ ਦੀ ਰਸਤੇ ਵਿੱਚ ਹੀ ਮੌਤ ਹੋ ਗਈ, ਜਿਸ ਕਾਰਨ ਪਿੱਛੇ ਪੂਰਾ ਪਰਿਵਾਰ ਬਿਲਕ ਰਿਹਾ ਹੈ, ਜਿਨ੍ਹਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਫਿਲੌਰ ਤਹਿਸੀਲ ਦੇ ਪਿੰਡ ਗੰਨਾ ਪਿੰਡ ਦੇ ਰਹਿਣ ਵਾਲੇ ਮਹਿੰਦਰ ਨੂੰ ਨਹੀਂ ਪਤਾ ਸੀ ਕਿ ਉਹ ਵਿਦੇਸ਼ ਰੋਜੀ ਰੋਟੀ ਨਹੀਂ ਸਗੋਂ ਆਪਣੀ ਜਾਨ ਗੁਆਉਣ ਜਾ ਰਿਹਾ ਹੈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਪਾਸੋਂ ਉਕਤ ਟਰੈਵਲ ਏਜੰਟ ਉੱਪਰ ਸਖਤ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕਰਦਿਆਂ ਕਿਹਾ ਕਿ ਉਹ ਉਨ੍ਹਾਂ ਤੱਕ ਸੰਸਕਾਰ ਨਹੀਂ ਕਰਨਗੇ ਜਿਨ੍ਹਾਂ ਤੱਕ ਏਜੰਟ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ। ਮ੍ਰਿਤਕ ਮਹਿੰਦਰ ਦੇ ਭਰਾ ਅਤੇ ਪਤਨੀ ਨੇ ਦੱਸਿਆ ਕਿ ਮਹਿੰਦਰ ਵੱਲੋਂ ਇਟਲੀ ਜਾਣ ਲਈ ਏਜੰਟ ਰਾਹੀਂ ਬਾਰਾਂ ਲੱਖ ਪੈਂਤੀ ਹਜ਼ਾਰ ਰੁਪਏ ਵਿੱਚ ਗੱਲ ਹੋਈ ਸੀ, ਜਿਸ ਦੀ ਪੇਮੈਂਟ ਵੀ ਉਨ੍ਹਾਂ ਏਜੰਟ ਨੂੰ ਦੇ ਦਿੱਤੀ ਸੀ। ਏਜੰਟ ਨੇ ਇਟਲੀ ਲਈ ਸਿੱਧੀ ਫਲਾਈਟ ਰਾਹੀਂ ਭੇਜਣ ਦਾ ਵਾਅਦਾ ਕੀਤਾ ਸੀ, ਪਰ ਉਹ ਆਪਣੇ ਵਾਅਦੇ ਤੇ ਖਰਾ ਨਾ ਉਤਰਦਿਆਂ ਏਜੰਟ ਨੇ ਮਹਿੰਦਰ ਨੂੰ ਹੋਰਨਾਂ ਦੇਸ਼ਾਂ ਰਾਹੀਂ ਇਟਲੀ ਭੇਜਣਾ ਚਾਹਿਆ। ਦੋ ਹਜ਼ਾਰ ਤੇਈ ਦੀ ਦਸੰਬਰ ਵਿੱਚ ਮਹਿੰਦਰ ਘਰੋਂ ਰਵਾਨਾ ਹੋਇਆ ਸੀ। ਪਹਿਲਾਂ ਤਾਂ ਕੁਝ ਸਮਾਂ ਪਰਿਵਾਰਕ ਨਾਲ ਉਸਦੀ ਗੱਲਬਾਤ ਹੁੰਦੀ ਰਹੀ, ਪਰ ਜਦੋਂ ਮਹਿੰਦਰ ਬੇਲਾਰੂਸ ਗਿਆ ਤਾਂ ਉਸ ਤੋਂ ਬਾਅਦ ਪਰਿਵਾਰ ਨਾਲ ਉਸਦੀ ਕੋਈ ਗੱਲ ਨਹੀਂ ਹੋਈ। ਉਨ੍ਹਾਂ ਕਈ ਵਾਰ ਏਜੰਟ ਤੋਂ ਮਹਿੰਦਰ ਬਾਰੇ ਪੁੱਛਿਆ, ਪਰ ਏਜੰਟ ਵੱਲੋਂ ਕੋਈ ਸਪਸ਼ਟ ਜਵਾਬ ਨਾ ਮਿਲਿਆ। ਪਰ ਜਦੋਂ ਕਾਫੀ ਦਿਨਾਂ ਬਾਅਦ ਮਹਿੰਦਰ ਦੇ ਨਾਲ ਵਾਲੇ ਸਾਥੀਆਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਮਹਿੰਦਰ ਦੀ ਬੇਲਾਰੂਸ 'ਚ ਹੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਅਸੀਂ ਏਜੰਟ ਨਾਲ ਸੰਪਰਕ ਕਰਨਾ ਚਾਹਿਆ, ਪਰ ਉਸਨੇ ਸਾਡਾ ਫੋਨ ਨਹੀਂ ਚੁੱਕਿਆ। ਮ੍ਰਿਤਕ ਦੇ ਭਰਾ ਧਰਮਿੰਦਰ ਨੇ ਦੱਸਿਆ ਕਿ ਉਸਦੇ ਭਰਾ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਇੱਕ ਵਿਅਕਤੀ ਨਾਲ ਬਾਰਾਂ ਲੱਖ ਪੈਂਤੀ ਹਜ਼ਾਰ ਰੁਪਏ ਵਿੱਚ ਗੱਲਬਾਤ ਤੈਅ ਹੋ ਗਈ। ਪੰਕਜ ਕੁਮਾਰ, ਰਾਜ ਕੁਮਾਰ, ਰਕੇਸ਼ ਕੁਮਾਰ, ਪਿੰਕੂ ਆਦਿ ਵਿਅਕਤੀਆਂ ਨੇ ਪੈਸੇ ਲੈ ਲਏ ਸਨ। ਮ੍ਰਿਤਕ ਦੀ ਪਤਨੀ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸੀਮਾ।
ਕੀ ਜਿਹੜੀ ਦੀ ਡੈਥ ਹੋਈ ਹੈਗੀ, ਤੁਹਾਡੇ ਹਸਬੈਂਡ ਸੀ ਇਹ?
ਹਾਂਜੀ।
ਕਿੱਥੇ ਡੈਥ ਹੋਈ ਇਹਨਾਂ ਦੀ?
ਇਹਨਾਂ ਦੀ ਬੇਲਾਰੂਸ ਹੋਈ ਹੈ।
ਬੇਲਾਰੂਸ ਹੋਈ ਆ।
ਹਾਂਜੀ।
ਇਹ ਕਿਹੜੇ ਮਹੀਨੇ ਬਾਹਰ ਗਿਆ ਸੀ? ਤੁਹਾਨੂੰ ਕੋਈ ਡੇਟ ਦਾ ਕੁਝ ਪਤਾ, ਕਿਹੜੇ ਮਹੀਨੇ ਗਿਆ ਸੀ ਬਾਹਰ?
ਘਰ ਤੋਂ ਬਾਰ੍ਹਵੇਂ ਮਹੀਨੇ ਦੀ ਚਾਰ ਤਰੀਕ ਗਿਆ।
ਹਾਂਜੀ। ਚਾਰ ਤਰੀਕ ਨੂੰ ਗਿਆ ਸੀ ਨਾ।
ਹਾਂਜੀ।
ਤੇ ਉਸ ਤੋਂ ਬਾਅਦ ਤੁਹਾਡੀ ਇਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ?
ਹਾਂਜੀ, ਰਮੀਨੀਆ 'ਚ ਹੁੰਦੀ ਰਹੀ।
ਅਰਮੀਨੀਆ 'ਚ।
ਹਾਂਜੀ।
ਕਿੰਨੇ ਕੁ- ਕਿਹੜੀ ਤਰੀਕ ਨੂੰ ਤੁਹਾਡੀ ਗੱਲਬਾਤ ਹੁੰਦੀ ਰਹੀ ਹੈ?
ਸਾਡੀ ਮਤਲਬ ਕਿ ਰਮੀਨੀਆ 'ਚ ਤਾਂ ਡੇਲੀ ਹੁੰਦੀ ਰਹੀ, ਜਿੱਦਾਂ ਇਹ ਤਰਸੇਮ ਦੇ ਫੋਨ ਤੋਂ ਵੀ ਕਰਦਾ ਰਿਹਾ ਫੋਨ।
ਓਕੇ।
ਹਾਂਜੀ, ਫਿਰ ਉੱਥੇ ਠੀਕ ਠਾਕ ਰਹੇ। ਉਹਨਾਂ ਨੂੰ ਬਸ ਇਹੀ ਕਹਿੰਦਾ ਵੀ ਤਰਸੇਮ ਕਹਿੰਦਾ ਵੀ ਤੂੰ ਸਾਡੇ ਨਾਲ ਹੀ ਜਾਣਾ।
ਓਕੇ।
ਹਾਂਜੀ, ਨਾਲ ਹੀ ਜਾਣਾ।
ਆਖਰੀ ਆਖਰੀ ਮੁਲਾਕਾਤ ਤੁਹਾਡੀ ਜਿਹੜੀ ਬਾ- ਗੱਲਬਾਤ ਤੁਹਾਡੀ ਫੋਨ ਤੇ ਕਦੋਂ ਹੋਈ ਸੀ?
ਇਹ ਸਾਡੀ ਦੂਜੇ ਮਹੀਨੇ ਦੀ ਤੇਈ ਤਰੀਕ ਹੋਈ ਹੈ।
ਤੇਈ ਤਰੀਕ ਨੂੰ ਹੋਈ ਹੈ। ਉਹ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ, ਉਸ ਤੋਂ ਬਾਅਦ ਨਹੀਂ ਗੱਲ ਹੋਈ।
ਫਿਰ ਫਿਰ ਤੁਸੀਂ ਉਹ ਤੋਂ ਬਾਅਦ ਤੁਸੀਂ ਕੀ ਕੋਸ਼ਿਸ਼ ਕਰਨ ਕਰਨੀ ਚਾਲੂ ਕੀਤੀ ਵੀ ਮੇਰੇ ਹਸਬੈਂਡ ਦੀ ਮੇਰੀ ਗੱਲ ਨਹੀਂ ਹੋ ਰਹੀ ਵੀ ਕਿੱਥੇ ਹੈਗੇ?
ਮੈਂ ਇਹਨਾਂ ਨੂੰ ਪੁੱਛਦੀ ਰਹੀ, ਪੰਕਜ ਨੂੰ ਫੋਨ ਕਰਕੇ ਪੁੱਛਣਾ ਡੇਲੀ, ਇਹਦੇ ਡੈਡੀ ਨੂੰ ਰਾਜ ਕੁਮਾਰ ਨੂੰ ਪੁੱਛਣਾ ਡੇਲੀ।
ਜਿਹੜੇ ਏਜੰਟ ਸੀਗੇ?
ਹਾਂਜੀ, ਫਿਰ ਉਹਨਾਂ ਦੀ ਬੇਟੀ ਪੀਕੂ, ਉਹਨਾਂ ਨੂੰ ਡੇਲੀ ਪੁੱਛਣਾ ਕਿ ਮੇਰੇ ਘਰ ਵਾਲੇ ਦਾ ਪਤਾ ਨਹੀਂ ਲੱਗਾ ਕਿੱਥੇ ਆ।
ਓਕੇ।
ਕਹਿੰਦੇ ਟੈਨਸ਼ਨ ਨਾ ਲਓ, ਸਾਡਾ ਚਾਚਾ ਨਾਲ ਆ ਉਹਨਾਂ ਦੇ, ਤੁਸੀਂ ਘਬਰਾਓ ਨਾ, ਜਿੱਥੇ ਹੈ ਸੇਫ ਹੀ ਹੈ, ਠੀਕ ਹੈ।
ਓਕੇ। ਜੀ।
ਬਸ ਇੱਦਾਂ ਕਰਦੇ ਰਹਿਣਾ ਡੇਲੀ, ਦਿਨ ਰਾਤ ਫੋਨ ਕਰਨਾ ਮੈਂ।
ਦਿਨ ਰਾਤ ਫੋਨ ਕਰਨਾ ਇਹਨਾਂ ਨੂੰ, ਘਰ ਦਿਆ ਉਹਨਾਂ ਦੇ ਘਰ ਵੀ ਕਰਨਾ, ਮੁੰਡਾ ਜਿਹੜਾ ਅਰਮੀਨੀਆ 'ਚ ਬੈਠਾ ਉਹਨੂੰ ਵੀ ਕਰਨਾ, ਰਾਜ ਕੁਮਾਰ ਨੂੰ ਵੀ ਕਰਨਾ। ਉਹਨੇ ਹੀ ਕਹਿਣਾ ਵੀ ਨਹੀਂ, ਮੇਰਾ ਭਰਾ ਨਾਲ ਸੇਫ ਆ, ਠੀਕ ਹੈ, ਬਿਲਕੁਲ ਠੀਕ ਹੈ।
ਜਦੋਂ ਤੁਹਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਉਹ ਕਦੇ ਦੱਸਿਆ ਵੀ ਬਿਮਾਰ ਸ਼ਮਾਰ ਜਾਂ ਕੁਛ ਸੀਗਾ?
ਨਹੀਂ ਜੀ, ਕੁਛ ਨਹੀਂ ਦੱਸਿਆ ਉਹਨਾਂ ਨੇ।
ਉਸ ਤੋਂ ਬਾਅਦ ਮੌਤ ਦਾ ਕਾਰਨ ਵੀ ਨਹੀਂ ਪਤਾ ਹਾਲੇ ਤੱਕ ਕਿੱਦਾਂ ਹੋਇਆ?
ਨਹੀਂ ਦੱਸਿਆ, ਇਹੀ ਕਹਿੰਦੇ ਵੀ ਬਿਲਕੁਲ ਠੀਕ ਹੈ, ਅਸੀਂ ਆਪਣੇ ਬੱਚਿਆਂ ਦਾ ਖੂਨ ਪੀਏ ਜੇ ਝੂਠ ਮਾਰੀਏ, ਤੁਹਾਡਾ ਹਸਬੈਂਡ ਬਿਲਕੁਲ ਸਹੀ ਹੈ।
ਨਹੀਂ ਪਤਾ ਲੱਗਾ। ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਡੈਥ ਹੋ ਗਈ?
ਇਹ ਮੇਰੇ ਮਤਲਬ ਕਿ ਨਹੀਂ ਪਤਾ ਚੱਲ ਰਿਹਾ ਸੀ, ਮੇਰੇ ਦੇਰ ਨੇ ਮੇਲ ਪਾਈ ਇੱਧਰੋਂ, ਮੇਲ ਪਾਈ, ਵੀਡੀਓ ਪਈਆਂ ਵੀ ਇਹ ਬੰਦਾ ਲਾਪਤਾ, ਕੁਛ ਪਤਾ ਨਹੀਂ ਲੱਗ ਰਿਹਾ।
ਓਕੇ ਓਕੇ।
ਉਹਨਾਂ ਨਾਲ ਹੀ ਪੁੱਛਦੇ ਰਹੇ, ਕਹਿੰਦੇ ਨਹੀਂ ਤੁਹਾਡਾ ਬੰਦਾ ਬਿਲਕੁਲ ਸਹੀ ਹੈ, ਘਬਰਾਓ ਨਾ। ਇਹ ਹੈ ਕਦੀ ਜੇਲ੍ਹ ਦੱਸ ਦੇਣੀ ਸਾਨੂੰ, ਕਦੀ ਆ ਪੁਲਿਸ ਦੱਸ ਦੇਣੀ, ਬਸ ਇਸ ਤਰ੍ਹਾਂ ਲਾਰੇ 'ਚ ਹੀ ਰੱਖਿਆ।
ਤੁਹਾਨੂੰ ਕੀ ਲੱਗਾ ਵੀ ਅਹ, ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਮਰਿਆ ਹੈ?
ਇਹ ਜੀ ਕਹਿ ਸਕਦੇ ਇਹਨਾਂ ਨੇ ਮਾਰਿਆ।
ਇਹਨਾਂ ਨੇ ਮਾਰਿਆ ਜੀ।
ਕਿਹਨਾਂ ਨੇ ਮਾਰਿਆ?
ਹਾਂਜੀ ਹਾਂਜੀ, ਇਹ ਨਾਲ ਹੀ ਰਿਹਾ ਜੀ, ਤਰਸੇਮ ਐਂਡ ਤੱਕ ਇਹਦੇ ਨਾਲ ਹੀ ਰਿਹਾ।
ਜਿਹੜੇ ਏਜੰਟ ਲੈ ਕੇ ਗਏ ਸੀ? ਅੱਛਾ, ਤੁਹਾਡਾ ਮਤਲਬ ਕਹਿਣ ਦਾ ਮਤਲਬ ਜਿਹੜੇ ਏਜੰਟ ਨਾਲ ਲੈ ਕੇ ਉਹਨੇ ਇਹਨਾਂ ਨੂੰ ਮਾਰਤਾ ਨਾ।
ਹਾਂਜੀ
ਤੁਹਾਡੀ ਗੱਲਬਾਤ ਜੋ ਹੁੰਦੀ ਸੀ ਉਹ ਸਹੀ ਸੀ ਹਨਾ?
ਹਾਂਜੀ।
ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਮੰਗਦੇ ਜੀ, ਉਹਨਾਂ 'ਤੇ ਕਾਰਵਾਈ ਕੀਤੀ ਜਾਏ।
ਓਕੇ,
ਹਾਂਜੀ।
ਠੀਕ, thank you. ਕੀ ਨਾਮ ਆ ਤੁਹਾਡਾ?
ਮੇਰਾ ਨਾਮ ਧਰਮਿੰਦਰ ਕੁਮਾਰ ਹੈ ਜੀ।
ਕਿਹੜੇ ਪਿੰਡ ਬੈਠੇ ਵਾ?
ਆਪਾਂ ਗੰਨੇ ਪਿੰਡ ਬੈਠੇ ਜੀ।
ਜਿਹੜਾ ਸਾਰਾ ਹੈਪਨਡ ਹੋਇਆ, ਤੁਸੀਂ ਬੈਠੇ ਆ ਇਕੱਠੇ ਹੋ ਕੇ, ਤੁਹਾਡੇ ਘਰ ਵੀ ਲੇਡੀਜ਼ ਬੈਠੀਆਂ ਹੈਗੀਆਂ, ਪਤਾ ਲੱਗਾ ਵੀ ਤੁਹਾਡੇ ਬ੍ਰਦਰ ਦੀ ਡੈਥ ਹੋ ਚੁੱਕੀ ਹੈ ਜਿਹੜਾ ਬਾਹਰ ਜਾ ਰਹੇ ਸੀ ਅਰਮੀਨੀਆ।
ਹਾਂਜੀ ਹਾਂਜੀ।
ਕੀ ਸਾਰਾ ਮਾਮਲਾ ਹੈਗਾ ਭਾਜੀ ਇਹ?
ਉਹਨਾਂ ਦਾ ਮਾਮਲਾ ਇੱਦਾਂ ਜੀ ਵੀ ਸਾਡੇ ਕੋਲ ਏਜੰਟ ਸਾਡੇ ਉਹ ਘਰ ਆਏ ਸੀਗੇ ਜੀ।
ਜੀ
ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ।
ਜੀ
ਉਹ ਸਾਡੇ ਕੋਲੋਂ ਪੈਸੇ ਲੈ ਕੇ ਗਏ ਜੀ, ਬਾਰਾਂ ਲੱਖ ਬੱਤੀ ਹਜ਼ਾਰ ਰੁਪਈਆ ਉਹਨਾਂ ਨੇ ਸਾਡੇ ਕੋਲ ਲਿਆ ਜੀ। ਪੰਕਜ ਕੁਮਾਰ, ਰਾਜ ਕੁਮਾਰ, ਉਹਨਾਂ ਦੀ ਪੁੱਤਰੀ ਪੀਕੂ, ਰਕੇਸ਼ ਕੁਮਾਰ, ਇਹਨਾਂ ਪੰਜਾਂ ਬੰਦਿਆਂ ਨੇ ਸਾਡੇ ਕੋਲ ਪੈਸੇ ਲਏ ਜੀ। ਪੈਸੇ ਲੈਣ ਦੇ ਬਾਵਜੂਦ ਇਹਨਾਂ ਬੰਦਿਆਂ ਦੇ ਉਹਨੂੰ ਕਹਿੰਦੇ ਸੀ ਵੀ ਅਸੀਂ ਤੁਹਾਨੂੰ ਬਾਹਰ ਭੇਜ ਦਾਂਗੇ ਬਾਈ ਏਅਰ, ਪਰ ਇਹਨਾਂ ਨੇ ਉਹਨੂੰ ਬਾਈ ਏਅਰ ਨਹੀਂ ਭੇਜਿਆ ਜੀ ਇਹਨੂੰ।
ਜੀ। ਜਾਣਾ ਕਿਹੜੇ ਦੇਸ਼ ਸੀ ਭਾਜੀ?
ਉਹਨਾਂ ਨੇ ਜਾਣਾ ਸੀਗਾ ਇਟਲੀ ਜਾਣਾ ਸੀ ਜੀ।
ਇਟਲੀ ਜਾਣਾ ਸੀ?
ਹਾਂਜੀ, ਇਟਲੀ ਜਾਣਾ ਸੀ ਜੀ ਉਹਨੇ।
ਓਕੇ।
ਹਾਂਜੀ
ਤੇ ਇਹ ਜਿਹੜੇ ਏਜੰਟ ਸੀ ਤੁਹਾਡੇ ਨੋਨ ਸੀ, ਤੁਹਾਨੂੰ ਜਾਣਦੇ ਸੀ ਸਾਰੇ ਇਹ?
ਹਾਂਜੀ, ਉਹ ਸਾਡੇ ਮਤਲਬ ਕਿ ਰਿਸ਼ਤੇਦਾਰ ਲੱਗਦੇ ਸੀਗੇ ਜੀ।
ਰਿਸ਼ਤੇਦਾਰ ਆ। ਅੱਛਾ, ਫਿਰ ਕੀ ਹੋਇਆ ਭਾਜੀ?
ਹਾਂਜੀ ਹਾਂਜੀ।
ਫਿਰ ਅੱਗੇ ਕੀ ਹੋਇਆ ਜਾਂ ਪੈਸੇ ਲੈ ਕੇ ਆਏ?
ਉਹ ਸਾਡੇ ਕੋਲ ਪੈਸੇ ਲੈ ਕੇ ਗਏ ਜੀ, ਸਾਨੂੰ ਕਹਿੰਦੇ ਵੀ ਅਸੀਂ ਬਾਈ ਏਅਰ ਉਹਨੂੰ ਬਾਹਰ ਭੇਜ ਦੇਵਾਂਗੇ ਜੀ। ਤੇ ਉਹ ਬਾਹਰ ਭੇਜਣ ਦੇ ਬਾਵਜੂਦ ਉਹਦੀ ਰਾਹ ਦੇ ਵਿੱਚ ਉਹਦੀ ਡੈਥ ਹੋ ਗਈ ਜੀ। ਇਹਨਾਂ ਨੇ ਸਾਨੂੰ ਕੁਛ ਵੀ ਸਾਨੂੰ ਦੱਸਿਆ ਨਹੀਂ ਹੈਗਾ ਜੀ ਉਹਦੀ ਡੈਥ ਕਿੱਦਾਂ ਹੋਈ, ਕਿੱਦਾਂ ਨਹੀਂ ਹੋਈ, ਸਾਨੂੰ ਕੁਛ ਨਹੀਂ ਪਤਾ ਜੀ ਇਸ ਗੱਲ ਦੇ ਬਾਰੇ। ਇਹ ਸਾਰੀ ਗੱਲ ਦਾ ਉਹਨਾਂ ਦੀ ਫੈਮਿਲੀ ਨੂੰ ਪਤਾ ਜੀ, ਰਾਜ ਕੁਮਾਰ ਨੂੰ, ਪੀਕੂ ਨੂੰ, ਪੰਕਜ ਕੁਮਾਰ ਨੂੰ, ਰਕੇਸ਼ ਕੁਮਾਰ ਨੂੰ, ਇਹਨਾਂ ਨੂੰ ਸਾਰਾ ਕੁਛ ਪਤਾ ਜੀ ਇਸ ਗੱਲ ਬਾਰੇ ਵੀ ਕੀ ਕੀ ਉੱਤੇ ਵਾਪਰਿਆ, ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ ਜੀ।
ਕਿੰਨੇ ਮਹੀਨੇ ਪਹਿਲਾਂ ਭਾਜੀ ਗਏ ਤੁਹਾਡੇ ਬ੍ਰਦਰ?
ਸਾਡੇ ਬ੍ਰਦਰ ਗਏ ਸੀ ਜੀ ਬਾਰਾਂ ਬਾਰ੍ਹਵੇਂ ਮਹੀਨੇ ਚਾਰ ਤਰੀਕ ਨੂੰ ਗਏ ਸੀਗੇ ਜੀ।
ਤੇ ਇਹ ਡੈਥ ਦਾ ਤੁਹਾਨੂੰ ਕਦੋਂ ਪਤਾ ਲੱਗਾ?
ਡੈਥ ਦਾ ਸਾਨੂੰ ਪਤਾ ਲੱਗਾ ਜੀ ਦੋ ਮਹੀਨੇ ਪਹਿਲਾਂ ਪਤਾ ਲੱਗਾ ਜੀ ਸਾਨੂੰ।
ਦੋ ਮਹੀਨੇ ਪਹਿਲਾਂ ਪਤਾ ਲੱਗਾ ਨਾ।
ਹਾਂਜੀ
ਜਿਹੜੇ ਤੁਸੀਂ ਉਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ ਆ, ਉਹਨਾਂ ਦਾ ਤੁਹਾਡੇ ਕੋਲ ਪ੍ਰੂਫ ਹੈ ਵਗੈਰਾ ਸਾਰਾ ਕੁਛ?
ਹਾਂਜੀ ਹਾਂਜੀ, ਸਾਡੇ ਕੋਲ ਪ੍ਰੂਫ ਹੈਗਾ ਜੀ।
ਅਸੀਂ ਪੰਜ ਲੱਖ ਰੁਪਈਆ ਉਹਨਾਂ ਦੇ ਖਾਤੇ ਵਿੱਚ ਪਾਇਆ ਸੀ ਜੀ, ਤੇ ਸੱਤ ਲੱਖ ਰੁਪਈਆ ਫਗਵਾੜੇ ਜੀ ਉਹਨਾਂ ਦੀ ਕੋਠੀ ਸੀ, ਉਹਨਾਂ ਦੇ ਕੋਈ ਰਿਸ਼ਤੇਦਾਰ ਸੀ ਜਾਂ ਉਹਨਾਂ ਦੇ ਕੋਈ ਵਾਕਫ ਕੋਈ ਜਾਣਦੇ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸੀਗਾ ਤੇ ਉੱਥੇ ਅਸੀਂ ਉਹਨਾਂ ਨੂੰ ਪੈਸੇ ਦਿੱਤੇ।
ਓਕੇ। ਠੀਕ ਆ ਜੀ। ਠੀਕ ਆ। ਜਿਹੜੇ ਤੁਹਾਡੇ ਬ੍ਰਦਰ ਦੀ ਡੈਥ ਹੋ ਹੋ ਚੁੱਕੀ, ਉਹਨਾਂ ਦੀ ਡੈਡ ਬੋਡੀ ਵਗੈਰਾ ਆ ਆ ਗਈ ਹੈਗੀ ਆ?
ਹਾਂਜੀ, ਉਹਦੀ ਡੈੱਡ ਬੋਡੀ ਆ ਗਈ ਹੈ ਜੀ ਉਹਨਾਂ ਦੀ।
ਉਹ ਉਹ ਕਿਹੜੇ ਥਾਂ ਭਾਜੀ ਆਈ ਇੱਥੇ ਉਹ?
ਉਹ ਮੇਰੇ ਵੱਡੇ ਬ੍ਰਦਰ ਨੇ ਜੀ ਆਪਣੇ ਮੰਗਾਈ ਸੀਗੀ ਜੀ।
ਠੀਕ ਆ। ਤੇ ਇਹ ਵੀ ਸਾਡੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਭਾਜੀ?
ਹਾਂਜੀ, ਅਸੀਂ ਪੁਲਿਸ ਕੰਪਲੇਂਟ ਕੀਤੀ ਸੀਗੀ ਜੀ।
ਜੀ।
ਐਸ ਐਸ ਪੀ ਸਰ ਨੂੰ ਅਸੀਂ ਦਰਖਾਸਤ ਦਿੱਤੀ ਸੀਗੀ, ਉਹਨਾਂ ਨੇ ਡੀ ਐਸ ਪੀ ਨੂੰ ਮਾਰਕ ਕੀਤੀ, ਡੀ ਐਸ ਪੀ ਨੇ ਅੱਗੋਂ ਆਪਣੇ ਲਖਵੀਰ ਸਰ ਨੂੰ ਆਪਣੇ ਮਾਰਕ ਕੀਤੀ ਜੀ।
ਜੀ।
ਮਾਰਕ ਕਰਨ ਦੇ ਬਾਵਜੂਦ ਉਹਨਾਂ ਨੇ ਇੱਕ ਬੰਦੇ ਦੇ ਪਰਚਾ ਕੱਢਤਾ ਜੀ ਔਰ ਚਾਰ ਬੰਦਿਆਂ ਦੇ ਜਿਹੜੇ ਨਾਂ ਸੀ ਉਹਨਾਂ ਨੇ ਕੱਢਤੇ, ਉਹਨਾਂ ਦੇ ਕੋਈ ਪਰਚਾ ਨਹੀਂ ਕੀਤਾ, ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਤੁਸੀਂ ਪ੍ਰੋਪਰ ਉਹਨਾਂ ਦੇ ਨਾਮ ਵਿੱਚ ਲਿਖੇ ਸੀ ਬੰਦੇ ਦਾ ਨਾਮ?
ਹਾਂਜੀ ਹਾਂਜੀ ਅਸੀਂ ਪ੍ਰੋਪਰ ਉਹਨਾਂ ਦੇ ਬਕਾਇਦਾ ਨਾਂ ਵਿੱਚ ਲਿਖੇ ਹੋਏ ਆ ਜੀ, ਉਹਨਾਂ ਦੇ ਫੋਨ ਨੰਬਰ ਸਾਰਾ ਕੁਛ ਅਸੀਂ ਲਿਖਿਆ ਹੋਇਆ ਜੀ।
ਠੀਕ ਆ।
ਹਾਂਜੀ, ਉਹਨਾਂ ਦੇ ਜਦੋਂ ਮੈਂ ਘਰੋਂ ਉਹਨਾਂ ਨੂੰ ਪੈਸੇ ਦੇਣ ਵੀ ਗਿਆ ਵਾਂ, ਉਹਨਾਂ ਨੇ ਮੈਨੂੰ ਬਕਾਇਦਾ ਮੈਨੂੰ ਫੋਨ ਕੀਤਾ, ਕਹਿੰਦੇ ਹਾਂ ਵੀ ਕਹਿੰਦੇ ਵੀ ਤੂੰ ਪੈਸੇ ਕਢਾ ਲਏ ਆ? ਮੈਂ ਕਿਹਾ ਹਾਂਜੀ ਮੈਂ ਪੈਸੇ ਕਢਾ ਲਏ ਆ ਜੀ। ਪੈਸੇ ਕਢਾਉਣ ਦੇ ਬਾਵਜੂਦ ਉਹ ਫਗਵਾੜੇ ਮੇਰੇ ਕੋਲ ਸੱਤ ਲੱਖ ਰੁਪਈਆ ਫਗਵਾੜੇ ਉਹਨਾਂ ਦੀ ਕੋਈ ਕੋਠੀ, ਅਰਬਨ ਸਟੇਟ ਉਹਨਾਂ ਦੀ ਕੋਠੀ ਆ ਕੋਈ, ਉੱਥੇ ਮੇਰੇ ਕੋਲੋਂ ਪੈਸੇ ਉਹ ਲੈ ਕੇ ਗਏ ਆ ਜੀ। ਉਹਨਾਂ ਦੀ ਬੇਟੀ ਪੀਕੂ, ਰਕੇਸ਼ ਕੁਮਾਰ ਤੇ ਰਾਜ ਕੁਮਾਰ, ਇਹ ਤਿੰਨ ਬੰਦੇ ਮੇਰੇ ਕੋਲ ਮੌਕੇ ਦੇ ਉੱਤੇ ਪੈਸੇ ਲੈਣ ਆਏ ਸੀ ਜੀ।
ਠੀਕ ਆ। ਲੈਣਾ ਜੀ। ਤੇ ਹੁਣ ਤੁਹਾਡਾ ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈਗੀ ਹੈ?
ਹਾਂਜੀ, ਮੇਰੀ ਪ੍ਰਸ਼ਾਸਨ ਤੋਂ, ਡੀ ਜੀ ਪੀ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੇਰੀ ਇਹੀ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਔਰ ਇਹਨਾਂ ਚਾਰਾਂ ਬੰਦਿਆਂ ਤੇ ਪਰਚੇ ਕੱਟ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ।
ਠੀਕ ਆ। ਤੁਹਾਨੂੰ ਕੀ ਲੱਗਦਾ ਜਿਹੜੇ ਡੀ ਐਸ ਜਿਹੜੇ ਐਸ ਐਚ ਓ ਲਖਵੀਰ ਹੈਗੇ ਆ, ਉਹਨਾਂ ਦਾ ਕੋਈ ਮਿਲੀ ਭੁਗਤ ਲੱਗਦੀ ਤੁਹਾਨੂੰ?
ਬਿਲਕੁਲ ਜੀ, ਇਹ ਸਾਰੇ ਮਿਲੇ ਹੋਏ ਆ ਜੀ।
ਮਿਲੇ ਹੋਏ ਆ?
ਹਾਂਜੀ, ਸਭ ਮਿਲੇ ਹੋਏ ਆ ਜੀ।
ਠੀਕ ਆ। ਤੇ ਤੁਹਾਡੇ ਜਿਹੜੇ ਬ੍ਰਦਰ ਦੀ ਡੈਡ ਬੋਡੀ ਕਿੱਥੇ ਗਈ ਆ? ਕਰਤਾ ਸੰਸਕਾਰ ਕਰੀਆਂ ਤੇ?
ਨਹੀਂ ਜੀ, ਅਸੀਂ ਸੰਸਕਾਰ ਨਹੀਂ ਕੀਤਾ ਹੈਗਾ ਜੀ। ਉਹਨਾਂ ਦੀ ਜਿਹੜੀ ਬੋਡੀ ਉਹੀ ਇੱਥੇ ਸਰਕਾਰੀ ਹਸਪੀਟਲ ਜਮ੍ਹਾਂ ਕਰਾਈ ਹੈ ਜੀ।
ਜੀ।
ਤੇ ਅਸੀਂ ਸਰ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਹੈਗਾ, ਚਾਹੇ ਸਾਨੂੰ ਦਸ ਦਿਨ ਲੱਗ ਜਾਣ, ਚਾਹੇ ਸਾਨੂੰ ਮਹੀਨਾ ਲੱਗ ਜੇ, ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ ਜੀ।